ਡਰਾਮਾ ਇਹ ਲੜਕੀ ਦੇ 3 ਸਾਲ ਤੋਂ ਇਹਦੇ ਨਾਲ ਰਿਲੇਸ਼ਨ ਸੀ ਤੇ ਇਹ ਲੜਕੀ ਮਤਲਬ ਆਪਣੇ ਪਰਿਵਾਰ ਨੂੰ ਗੁੰਮਰਾਹ ਕਰਨਾ ਚਾਹੁੰਦੀ ਸੀ। ਤੇ ਮੰਡੀ ਗੋਬਿੰਦਗੜ੍ਹ ਤੋਂ ਜਾ ਕੇ ਇਹ ਗੱਡੀ ਟਰੇਸ ਕੀਤੀ ਤੇ ਗੱਡੀ ਤੋਂ ਬਾਅਦ ਤੂਰਾ ਪਿੰਡ ਦੇ ਵਿੱਚੋਂ ਇਹਨੂੰ ਲੜਕੀ ਨੂੰ ਟਰੇਸ ਕੀਤਾ ਗਿਆ। ਪਤਾ ਲੱਗਿਆ ਕਿ ਜਿਹੜੀ ਇਹ ਲੜਕੀ ਹੈ, ਇਹਦੇ 3 ਸਾਲ ਤੋਂ ਜਿਹੜੇ ਸੀ ਉਹ ਲੜਕੇ ਦੇ ਨਾਲ ਰਿਲੇਸ਼ਨ ਸੀ। ਦੁਪਹਿਰ ਦੇ ਟਾਈਮ ਤੇ 112 ਤੋਂ ਕੰਪਲੇਂਟ ਆਈ ਕੰਟਰੋਲ ਰੂਮ ਤੋਂ ਤੇ ਉਹਦੇ ਵਿੱਚ ਦੱਸਿਆ ਗਿਆ ਵੀ ਚਾਰ ਨੌਜਵਾਨ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ, ਕਾਰ ਦੇ ਵਿੱਚ ਆ ਕੇ ਤੇ ਉਹਨਾਂ ਦੀ ਨੂੰਹ ਨੂੰ ਤੇ 1.5 ਸਾਲ ਦੀ ਬੱਚੀ ਨੂੰ ਅਗਵਾ ਕਰਕੇ ਲੈ ਗਏ। ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਡੀਐਸਪੀ ਸਾਹਿਬ ਦੀ ਯੋਗ ਅਗਵਾਈ ਦੇ ਨਾਲ ਪੁਲਿਸ ਟੀਮ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਇਹਨੂੰ ਪੂਰੇ ਨੂੰ ਵੈਰੀਫਾਈ ਕੀਤਾ ਤੇ ਸੀਸੀਟੀਵੀ ਕੈਮਰੇ ਥਰੂ ਗੱਡੀ ਦਾ ਨੰਬਰ ਟਰੇਸ ਕਰਕੇ ਤੇ ਮੰਡੀ ਗੋਬਿੰਦਗੜ੍ਹ ਤੋਂ ਜਾ ਕੇ ਇਹ ਗੱਡੀ ਟਰੇਸ ਕੀਤੀ ਤੇ ਗੱਡੀ ਤੋਂ ਬਾਅਦ ਤੂਰਾ ਪਿੰਡ ਦੇ ਵਿੱਚੋਂ ਇਹਨੂੰ ਲੜਕੀ ਨੂੰ ਟਰੇਸ ਕੀਤਾ ਗਿਆ। ਜਦੋਂ ਪੂਰਾ ਪ੍ਰੋਪਰ ਵੈਰੀਫਾਈ ਕੀਤਾ ਗਿਆ, ਪਤਾ ਲੱਗਿਆ ਕਿ ਜਿਹੜੀ ਇਹ ਲੜਕੀ ਹੈ, ਇਹਦੇ 3 ਸਾਲ ਤੋਂ ਜਿਹੜੇ ਸੀ ਉਹ ਲੜਕੇ ਦੇ ਨਾਲ ਰਿਲੇਸ਼ਨ ਸੀ, ਜਿਹੜਾ ਲੜਕਾ ਇਹਨੂੰ ਨਾਲ ਤਿੰਨ ਲੜਕਿਆਂ ਨੂੰ ਨਾਲ ਲੈ ਕੇ ਆਇਆ ਸੀ। ਇਹ ਪੂਰਾ ਡਰਾਮਾ ਜਿਹੜਾ ਇਹਨਾਂ ਨੇ ਆਪ ਹੀ ਰਚਿਆ ਹੋਇਆ ਸੀ ਤੇ ਪੁਲਿਸ ਨੂੰ ਸਾਰਾ ਦਿਨ ਇਹਨਾਂ ਨੇ ਮਤਲਬ ਗੁੰਮਰਾਹ ਕੀਤਾ। ਤੇ
ਨਹੀਂ, ਜਿਹੜੀ ਇਹ ਹੁਣ ਕਾਰਵਾਈ ਕੀ ਕੀਤੀ ਗਈ ਹੈ ਤੇ ਕਿਹਨਾਂ ਦੇ ਖਿਲਾਫ ਕੀਤੀ ਗਈ ਹੈ?
ਇਹ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਹੈ ਵੀ ਇਹਨਾਂ ਨੇ ਮਤਲਬ ਆਪਣੇ ਪਰਿਵਾਰ ਨੂੰ ਵੀ ਤੇ ਪੁਲਿਸ ਨੂੰ ਵੀ ਗੁੰਮਰਾਹ ਕੀਤਾ। ਇਸ ਕਰਕੇ ਇਹਨਾਂ ਦੇ ਖਿਲਾਫ ਜਿਹੜੀ ਹੈ 317 ਬੀਐਨਐਸ ਦੇ ਤਹਿਤ ਜਿਹੜਾ ਆ ਕਾਰਵਾਈ ਕੀਤੀ ਜਾ ਰਹੀ ਹੈ। ਤੇ ਅੱਗੇ ਤੋਂ ਮੈਂ ਆਮ ਪਬਲਿਕ ਨੂੰ ਵੀ ਅਪੀਲ ਕਰਦਾ ਵੀ ਗਲਤ ਇਤਲਾਹ ਨਾ ਦਿਓ। ਜੇ ਕੋਈ ਗਲਤ ਇਤਲਾਹ ਦਿੰਦਾ ਤੇ ਉਹਦੇ ਖਿਲਾਫ ਵੀ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਸਕਦੀ ਹੈ ਝੂਠੀ ਇਤਲਾਹ ਦੇਣ ਤੇ।
ਤੇ ਇਹੋ ਜਿਹਾ ਡਰਾਮਾ ਕਿਉਂ ਕੀਤਾ ਇਹਨਾਂ ਨੇ ਜੀ ਇਹਦਾ?
ਇਹ ਡਰਾਮਾ ਇਹ ਲੜਕੀ ਦੇ 3 ਸਾਲ ਤੋਂ ਇਹਦੇ ਨਾਲ ਰਿਲੇਸ਼ਨ ਸੀ ਤੇ ਇਹ ਲੜਕੀ ਮਤਲਬ ਆਪਣੇ ਪਰਿਵਾਰ ਨੂੰ ਗੁੰਮਰਾਹ ਕਰਨਾ ਚਾਹੁੰਦੀ ਸੀ ਵੀ ਮਤਲਬ ਮੈਨੂੰ ਇਹ ਕਿਡਨੈਪ ਕਰਕੇ ਲੈ ਗਏ ਨੇ। ਤੇ ਹੁਣ ਮਤਲਬ ਜਦੋਂ ਕੱਲ੍ਹ ਵੈਰੀਫਾਈ ਕੀਤਾ ਪ੍ਰੋਪਰ, ਇਹਨੂੰ ਲਿਆ ਕੇ ਇਹਦੇ ਮਾਂ-ਬਾਪ ਨੂੰ, ਇਹਨਾਂ ਦੇ ਮਾਂ-ਬਾਪ ਨੂੰ ਲਿਆ ਕੇ ਜਦੋਂ ਪੂਰਾ ਹੀ ਵੈਰੀਫਾਈ ਹੋਇਆ ਤੇ ਪਤਾ ਲੱਗਾ ਵੀ ਇਹ ਲੜਕੀ ਜਿਹੜੀ ਇਹਦੇ ਨਾਲ 3 ਸਾਲ ਤੋਂ ਰਿਲੇਸ਼ਨ ਸੀ ਤੇ ਤਾਂ ਉਹਦੇ ਕਰਕੇ ਚਲੀ ਗਈ।
1 ਸਾਲ ਦੀ ਬੱਚੀ ਸੀ, ਫਿਰ ਉਹਨਾਂ ਦਾ ਉਸਦਾ ਕੀ ਕੀਤਾ ਜਾਊਗਾ ਹੁਣ ਜੀ?
ਉਹ ਵੀ ਨਾਲ ਹੀ ਇਹਨਾਂ ਦੀ ਜੀ, ਹੁਣ ਤਾਂ ਵਾਪਸ ਇਹਨਾਂ ਦੇ ਮਾਂ-ਬਾਪ ਆਪਦੇ ਵਿੱਚ ਇਹਨਾਂ ਦੇ ਹਵਾਲੇ ਕੀਤੀ ਜਾਊਗੀ ਅੱਗੇ ਜੋ ਵੀ ਹੈ।